ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ, ਤਰੱਕੀ ਦੇਣ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਕਾਟਨ ਦੇ ਸੂਟ। ਇਹ ਦੁਬਾਰੇ ਆਏ ਆਪਣੇ ਕੋਲ, ਇਹ ਡਿਜ਼ਾਈਨ ਕਸਟਮਰਾਂ ਨੇ ਬਹੁਤ ਪਸੰਦ ਕੀਤਾ ਸੀ। ਨਵੇਂ ਥਣ ਆਏ ਆ ਬਿਲਕੁਲ। ਤੇ ਕੁੜਤੇ ਪਜਾਮੇ ਆ ਤੇ ਇੱਕ ਵਿਸਕੋਸ ਦੀ ਜਾਰਜੱਟ ਦਾ ਅਲੱਗ ਜਿਹੀ ਚੀਜ਼ ਮੰਗਵਾਈ ਆ, ਅਗਰ ਤੁਹਾਨੂੰ ਪਸੰਦ ਆਵੇ ਤਾਂ। ਆ ਲਓ ਜੀ, ਇਹ ਦੁਬਾਰਾ ਆ ਗਿਆ ਆਪਣੇ ਕੋਲ ਏਕੀ ਟੈਕਸ ਦੇ। ਆ ਲਓ ਜੀ, ਗਰਮੀਆਂ ਵਾਲੀ ਬਹੁਤ ਸੋਹਣੀ ਚੀਜ਼ ਹੈ, ਬੜੇ ਇਹ ਵਿਕੇ ਆ। ਜਿਹੜੇ ਮੈਂ ਪੰਜ ਚਾਰ ਕੁ ਡਿਜ਼ਾਈਨ ਲਿਆਂਦੇ ਆ, ਲੋਕਾਂ ਨੇ ਬਹੁਤ ਪਸੰਦ ਕੀਤੇ ਆ ਜੀ। ਇਹ ਆ ਗਿਆ ਜੀ ਨੇਵੀ ਬਲੂ, 5 ਮੀਟਰ ਕੱਟ, 500 ਦੀ ਜੀ। ਇਹ ਆ ਗਿਆ ਜੀ ਵਾਈਨ ਕਲਰ, ਬਿਲਕੁਲ ਥਣ ਨਿਊ ਆ ਚੁੱਕੇ ਆ ਜੀ। ਕੱਪੜਾ ਬਹੁਤ ਸੋਹਣਾ, ਬਹੁਤ ਪਿਆਰਾ ਜੀ, ਪਿਓਰ ਕਾਟਨ ਹੈ, ਇਹਦੇ ਵਿੱਚ ਇੱਕ ਵੀ ਪਰਸੈਂਟ ਮਿਕਸ ਨਹੀਂ ਹੈਗਾ ਗਾ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਆਪਾਂ ਵੀਡੀਓ ਛੋਟੀ ਬਣਾਇਆ ਕਰਾਂਗੇ, ਲੰਮੀ ਦੇਖਣੀ ਤੁਹਾਨੂੰ ਵੀ ਔਖੀ ਹੈ। ਆ ਲਓ ਜੀ, ਰੈੱਡ ਕਾਟਨ ਹੈ ਪਿਓਰ। ਹਾਂ ਦੇਖੀਏ, ਇਹਦਾ ਬੈਕ ਸਾਈਡ ਦੇਖੋ, ਪਿਓਰ ਕਾਟਨ ਹੈ, ਇਹਦੇ ਰੰਗ ਨਹੀਂ ਖਰਾਬ ਹੁੰਦੇ ਜੀ। ਸਿਰਫ 500 ਦਾ 5 ਮੀਟਰ ਹੈ ਜੀ ਇਹ। ਆ ਲਓ ਜੀ, ਸੀ ਗ੍ਰੀਨ ਵਿੱਚ ਚਿੱਟੀਆਂ ਬੂਟੀਆਂ ਜੀ। ਬਹੁਤ ਜ਼ਿਆਦਾ ਪਿਆਰੇ ਸੂਟ ਹੈ, ਹੰਢਣ ਵਾਲੇ ਸੂਟ ਹੈ, ਕਾਟਨ 100% ਹੈ ਜੀ। ਤੇ ਚੱਲੂਗੀ ਇਹ, ਮਤਲਬ ਇੱਕ ਸੀਜ਼ਨ ਤੁਹਾਡਾ ਵਧੀਆ ਕਟਾ ਦੂਗੀ। ਗੱਪ ਜੇ ਆਪਣੇ ਤੋਂ ਵੱਜਦੇ ਨਹੀਂ, ਕਿਉਂਕਿ ਪਿਓਰ ਕਾਟਨ ਹੁੰਦੀ, ਉਹ ਇੱਕੋ ਹੀ ਸੀਜ਼ਨ ਚੱਲਦੀ ਹੈ ਜਿਹਨੂੰ ਮੁੜਕਾ ਖਾ ਜਾਂਦਾ ਹੈ। ਆਹ ਸੂਟ ਇੱਕ ਹੈ ਜੀ ਆਪਣੇ ਕੋਲ ਫਰੋਜੀ, ਜਿਹੜਾ ਮਰਜ਼ੀ ਲਓ, ਓਨਲੀ 500 ਦਾ ਜੀ, 500 ਦਾ ਸੂਟ। ਆ ਗਿਆ ਜੀ ਨੇਵੀ ਬਲੂ, ਸਿਰਫ ਤੇ ਸਿਰਫ 500 ਦਾ ਜੀ। ਤੇ ਹੁਣ ਆਪਣੇ ਕੋਲੇ ਆ ਗਏ ਜੀ 250-250 ਵਾਲੇ ਕੁੜਤੇ ਪਜਾਮੇ, ਤਿੰਨ ਚਾਰ ਕੁ ਰੰਗ ਹੈਗੇ ਆ। ਇਹ ਜਿਹੜੇ 200 ਦਾ ਕੁੜਤਾ ਪਜਾਮਾ ਆਉਂਦਾ ਜੀ, 175 ਦਾ, ਉਹ ਖਰਾਬ ਹੋ ਜਾਂਦਾ, ਸਣ ਜਾਂਦਾ, ਇਹ ਸਣਦਾ ਨਹੀਂ ਹੈਗਾ। ਜਿਨ੍ਹਾਂ ਨੇ ਘਰ ਦੇ ਕੰਮ 'ਚ ਪਾਉਣੇ ਆ, ਸਿਰਫ 250 ਦਾ। ਇਹ ਕੁੜਤਾ ਪਜਾਮਾ ਖਰਾਬ ਨਹੀਂ ਹੁੰਦਾ ਵੀਰੇ। ਜਿਹੜਾ ਇਦੂੰ ਘੱਟ ਤੁਹਾਨੂੰ ਮਿਲਦੇ ਆ, ਉਹ ਖਰਾਬ ਹੋ ਜਾਂਦੇ ਆ, ਸਣ ਜਾਂਦੇ ਆ, ਇਹ ਸਣਦਾ ਨਹੀਂ ਹੈਗਾ। ਆ ਲਓ ਜੀ, ਐਵੇਂ ਜਿੱਕਰੀ ਮਿੱਟੀ ਰੰਗਾ ਜਿਹਾ ਕਲਰ ਹੈ, 5 ਮੀਟਰ ਸਿਰਫ 250 ਦਾ। ਆ ਚਿੱਟਾ ਆ ਗਿਆ ਜੀ, ਚਿੱਟੇ ਦਾ ਤਾਂ ਤੁਹਾਨੂੰ ਪਤਾ ਹੀ ਹੈ। 2.5 ਮੀਟਰ, ਸੌਰੀ, 250 ਦਾ 5 ਮੀਟਰ ਮਿਲੂਗਾ ਵੀਰੇ। ਆ ਗਿਆ ਐਵੇਂ ਜਿੱਕਰ ਮਹਿੰਦੀ ਰੰਗਾ ਜਿਹਾ, ਮਹਿੰਦੀ ਰੰਗਾ ਰੰਗ ਜੀ, ਹਲਕਾ ਜਿਹਾ ਮਹਿੰਦੀ ਰੰਗਾ, ਗ੍ਰੀਨ ਜਿਹਾ ਵੀ, ਡਾਰਕ ਨਹੀਂ ਹੈਗਾ ਗਾ।
ਆ ਗਿਆ ਜੀ ਰੱਬ ਰੰਗਾ ਜਿਹਾ, ਐਵੇਂ ਰੰਗ ਹੈ ਇਹਦਾ, ਸਿਰਫ ਤੇ ਸਿਰਫ 250 ਚ। ਇਹ ਜਿਹੜਾ ਤੁਸੀਂ ਸਮਾਈ ਤੇ ਦੇਖ, ਤੁਸੀਂ 200 ਵਾਲੇ ਦੀ ਵੀ ਦੇਣੀ ਹੈ ਤੇ ਇਹਦੀ ਵੀ ਦੇਣੀ ਹੈ, 50 ਰੁਪਏ ਵੱਧ ਲਾ ਲਓ, ਪਰ ਇਹ ਸਣਦਾ ਨਹੀਂ। ਇਹਨੂੰ ਗਰਮੀ 'ਚ, ਕੰਮ 'ਚ, ਖੇਤ ਬੰਨੇ 'ਚ ਜਿਵੇਂ ਮਰਜ਼ੀ ਪਾਓ, ਇਹ ਸਣਦਾ ਨਹੀਂ ਵੀਰੇ, ਵਧੀਆ ਰਹਿੰਦਾ। ਆਹ ਦੇਖੋ, ਸਿਰਫ 250 ਦਾ। ਤੇ ਆਪਣੇ ਕੋਲੇ ਸਾਟਣ ਵੀ ਪਈ ਹੈ ਵੀਰੇ, ਮੈਂ ਤੁਹਾਨੂੰ ਮੋਟੀ ਮੋਟੀ ਦਿਖਾ ਰਿਹਾ। ਸਿਰਫ 50 ਰੁਪਏ ਮੀਟਰ ਹੈ ਇਹ ਸਾਟਣ ਆਪਣੇ ਕੋਲੇ। ਬਹੁਤ ਸੋਹਣੀ ਸਾਟਣ ਹੈ ਜਾਲਕੀ ਜੀ ਦੀ। ਮਹਿਰੂਨ ਕਲਰ ਆਪਣੇ ਕੋਲੇ, ਆਪਣੇ ਕੋਲੇ ਮਹਿੰਦੀ ਕਲਰ ਹੈ, ਬਲੈਕ ਕਲਰ ਹੈ। ਸਾਟਣ ਇਹ ਘੱਗਰਾ ਜਾਂ ਜਿਵੇਂ ਹੁਣ ਮਹਿੰਦੀਆਂ ਤੇ ਸੂਟ ਵੀ ਬਣਾਉਣ ਲੱਗ ਗਏ ਇਹਦੇ, ਸਾਟਣ ਹੈ ਜੀ ਪਿਓਰ। ਸਿਰਫ 250 ਦਾ ਸੂਟ, 5 ਮੀਟਰ, 50 ਰੁਪਏ ਮੀਟਰ ਹੈ ਸਾਟਣ ਜੀ। ਆਹ ਲਓ ਮਰਜੈਂਟਾ। ਇਹ ਆਪਣੇ ਕੋਲੇ ਸਾਟਣ ਵੀ ਪਈ ਹੈ, ਕਿਸੇ ਨੇ ਘੱਗਰਿਆਂ ਵਾਸਤੇ, ਸ਼ਰਟਾਂ ਵਾਸਤੇ ਜਾਂ ਪ੍ਰੋਗਰਾਮਾਂ ਵਾਸਤੇ ਲੈਣੀ ਹੋਵੇ। ਤੇ ਇੱਕ ਆਪਣੇ ਕੋਲੇ ਆਈ ਹੈ ਜੀ ਵਿਸਕੋਸ ਦੀ ਜਾਰਜੱਟ, ਇਹਦੇ ਉੱਪਰ ਸਾਰੀ ਤੇ ਵਰਕ ਕੀਤਾ ਹੋਇਆ। ਇਹ ਪਤਾ ਨਹੀਂ ਤੁਹਾਨੂੰ ਦਿਸੂ ਕਿ ਨਹੀਂ ਦਿਖਦਾ ਜੀ। ਆਹ ਸੀ ਜੀ, ਆਹ ਸੀ ਜੀ, ਐਨਕਾਂ ਲਾ ਕੇ ਦੇਖਾਂ, ਮੈਨੂੰ ਨੇੜੇ ਦਿਖਦਾ ਨਹੀਂ। ਆਹ ਲਓ ਜੀ, ਇਹਦੇ ਵਿੱਚ ਨਾ ਛਿੱਪੀ ਵਰਕ ਕੀਤਾ ਹੋਇਆ ਜੀ। ਇਹ ਲੜਨ ਚੁੱਭਣ ਵਾਲੀ ਜਾਰਜੱਟ ਨਹੀਂ ਹੈਗੀ, ਇਹ ਨਾ ਸੋਚ ਲਿਓ ਵੀ ਇਹ ਲੜਨ ਚੁੱਭਣ ਵਾਲੀ ਹੈ। ਸੌਫਟ ਜਾਰਜੱਟ ਹੈ, ਵਿਸਕੋਸ ਦਾ ਕੰਮ ਹੈ। ਜੇ ਇਕੱਲੀ ਸ਼ਰਟ ਲੈਣੀ ਹੈ ਤਾਂ 250 ਦੀ, ਜੇ ਪੂਰਾ ਸੂਟ ਲੈਣਾ ਤਾਂ 500 ਦਾ ਜੀ। ਇਹਦੇ ਉੱਪਰ ਵਰਕ ਹੈ ਸਾਰੀ ਤੇ ਛਿੱਪੀ ਵਰਕ ਹੈ ਜੀ। ਬਹੁਤ ਸੋਹਣੀ ਜਾਰਜੱਟ ਹੈ ਤੇ ਕਲਰ ਇੱਕੋ ਹੀ ਆਇਆ ਆਪਣੇ ਕੋਲੇ, ਸਿਰਫ ਬਲੈਕ। ਊਂ ਇਹ ਬਾਜ਼ਾਰ ਦੇ ਵਿੱਚ 800, 850 ਦਾ ਸੂਟ ਹੈ। ਬਸ ਆਪਣੇ ਕੋਲੇ ਇਹੀ ਖਾਸੀਅਤ ਆ ਵੀ ਆਪਣੇ ਕੋਲੇ ਇਹ ਆਪਾਂ ਜਿੱਥੋਂ ਪੀਸ ਲੈਂਦੇ ਹਾਂ, ਉੱਥੋਂ ਲਿਆਉਣੇ ਹੁੰਦੇ ਆ, ਉਹ ਆਪਾਂ ਨੂੰ ਘੱਟ ਰੇਟ ਲਾ ਲੈਂਦੇ ਆ। ਸੋ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਪਲੀਜ਼ ਸਕਰੀਨਸ਼ਾਟ ਲੈਣਾ ਭੁੱਲਣਾ ਨਹੀਂ। ਨੰਬਰ 2, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਪੀਸ ਕਢਾ ਕੇ ਮਗਰੋਂ ਕਹਿ ਦਿੰਦੇ ਵੀ ਸਾਡੇ ਫਲਾਣੇ ਨੂੰ ਨਹੀਂ ਪਸੰਦ, ਸਾਡੇ ਧਮਕੇ ਨੂੰ ਨਹੀਂ ਪਸੰਦ, ਪਲੀਜ਼ ਉਹ ਮੈਥੋਂ ਪੀਸ ਨਾ ਕਢਾਇਆ ਕਰੋ, ਕਿਉਂਕਿ ਬਹੁਤ ਔਖਾ ਜੀ, ਮਿਹਨਤ ਹੁੰਦੀ ਹੈ ਇਹਦੇ ਵਿੱਚ ਕੱਢ ਕੇ ਪੀਸ ਅਲੱਗ ਰੱਖਣੇ ਤੇ ਬਾਅਦ 'ਚ ਤੁਸੀਂ ਕਹਿ ਦੇਣਾ ਸਾਡਾ ਤਾਂ ਫਲਾਨਾ ਪਸੰਦ ਨਹੀਂ ਕਰਦਾ। ਪਲੀਜ਼ ਤੁਸੀਂ ਪਹਿਲਾਂ ਉਹਨੂੰ ਦਿਖਾ ਲਿਆ ਕਰੋ ਜਿਹਦੀ ਪਸੰਦ ਦੇ ਤੁਸੀਂ ਕੱਪੜੇ ਪਾਉਣੇ ਹੋ, ਉਹਦੀ ਜ਼ਰੂਰ ਰਾਏ ਲੈ ਲਿਆ ਕਰੋ ਵੀ ਆਹ ਕੱਪੜਾ ਮੈਂ ਲਵਾਂ ਜਾਂ ਨਾ ਲਵਾਂ। ਜਦੋਂ ਤੁਸੀਂ ਬਾਅਦ 'ਚ 8-10 ਘੰਟੇ ਕਢਾ ਕੇ ਕੱਪੜਾ ਹਨਾ, ਬਾਅਦ 'ਚ ਕਹਿ ਦੇਣ ਸਾਡੇ ਫਲਾਣੇ ਨੂੰ ਪਸੰਦ, ਉਦੋਂ ਬੜਾ ਦੁੱਖ ਲੱਗਦਾ। ਸੋ ਪਲੀਜ਼ ਇੱਦਾਂ ਨਾ ਕਰਿਆ ਕਰੋ, ਬਹੁਤ ਬੰਦੇ ਨੂੰ ਦੁੱਖ ਹੁੰਦਾ ਵੀ ਮੈਂ ਇੰਨੀ ਮਿਹਨਤ ਕਰਦਾ ਤੇ ਲੋਕ ਸਮਝ ਨਹੀਂ ਰਹੇ ਗੇ। ਠੀਕ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਪਤਾ ਜੀ ਦਸ਼ਮੇਸ਼ ਨਗਰ, ਮੌੜ ਮੰਡੀ, ਗਲੀ ਨੰਬਰ 2। ਕਿਸੇ ਨੇ ਵੀ ਆਉਣਾ ਹੋਵੇ ਤਾਂ ਮੈਂ WhatsApp number ਦਿੰਨੀ ਹੁੰਦੀ ਹਾਂ ਜੀ। ਸਤਿ ਸ਼੍ਰੀ ਅਕਾਲ।